ਸੁਖਵੀਰ ਬਾਦਲ ਦੇ ਇੱਕ ਬੋਲ ਤੇ ਕਦੇ ਦਿੱਲੀ ਹਿਲ ਜਾਂਦੀ ਸੀ ਤੇ ਅੱਜ ਉਹਨਾਂ ਦੀ ਕੋਈ ਵੀ ਗੱਲ ਨਹੀਂ ਮੰਨ ਰਿਆ ਇਹ ਬਿਆਨ ਸਰਜੀਤ ਸਿੰਘ ਰਖੜਾ ਦੇ ਵੱਲੋਂ ਦਿੱਤੇ ਗਏ ਨੇ ਤੇ ਦੱਸਦੀ ਹੈ ਕਿ ਅਕਾਲੀ ਦਲ ਦੇ ਵਿੱਚ ਬਗਾਵਤ ਜਾਰੀ ਹੈ ਤੇ ਉੱਥੇ ਹੀ ਪਾਰਟੀ ਚੋਂ ਬਾਹਰ ਕੱਢੇ ਜਾਣ ਤੋਂ ਬਾਅਦ ਉਹਨਾਂ ਨੇ ਸੁਖਵੀਰ ਸਿੰਘ ਬਾਦਲ ਨੂੰ ਨਸੀਹਤ ਦਿੱਤੀ ਹੈ ਤੇ ਉਹਨਾਂ ਨੇ ਹੋਰ ਕੀ ਕਿਹਾ ਆਓ ਸੁਣਾਉਨੇ ਆਂ ਅੰਤਜਨ ਸਿੰਘ ਲੰਗਵਾ ਸਾਹਿਬ ਜਿਹੜੇ ਸ਼ੋਮਨੀ ਕਾਲ ਦਲ ਦੇ ਪ੍ਰਧਾਨ ਰਹੇ ਨੇ ਉਹਨਾਂ ਦੀ 20 ਤਰੀਕ ਦੀ ਵਰਸੀ ਹੈ 20 ਅਗਸਤ ਉਦੇਸਵੰਦ ਦੇ ਵਿੱਚ ਮੀਟਿੰਗ ਭੁਲਾਈ ਹੈ ਤੇ ਸਾਰੇ ਬੰਦੇ ਚਾਹੁੰਦੇ ਨੇ ਕਿ ਉਹਨਾਂ ਦੀ ਬਹੁਤ ਵੱਡੀ ਕੰਟ੍ਰਿਬਿਊਸ਼ਨ ਹੈ ਮੇਰਾ ਖਿਆਲ ਹੈ ਵੀ ਰਿਜਨਲ ਪਾਰਟੀ ਦਾ ਇੱਕੋ ਪ੍ਰਧਾਨ ਸੀ ਜਿਹੜਾ ਪ੍ਰਾਈਮ ਮਿਨਿਸਟਰ ਨਾਲ ਜਾ ਕੇ ਮੀਟਿੰਗ ਕਰਕੇ ਆਏ ਤੇ ਉਹਨਾਂ ਨੇ ਬਹੁਤ ਕੁਝ ਜੇ ਉਹ ਕਿਤੇ ਲਾਗੂ ਹੋ ਜਾਂਦਾ ਤਾਂ ਚੰਡੀਗੜ੍ਹ ਦਾ ਦਬਾਅ ਨਹੀਂ ਸੀਣਾ ਪਾਣੀ ਦਾ ਦਬਾਅ ਨਹੀਂ ਸੀਣਾ ਉਦੇਸਵੰਦ ਦੇ ਵਿੱਚ ਇਹ ਮੀਟਿੰਗ ਭੁਲਾਈ ਹੈ ਅੱਜ ਤੁਸੀਂ ਦੇਖ ਰਹੇ ਹੋ ਸ਼ੋਮਨੀ ਕਾਲਜ ਦੇ ਵਿੱਚ ਵੀ ਥੋੜੀ ਜਿਹਾ ਆਪਸੀ ਚ ਉਪਿਆਰ ਸਾਰੇ ਬੰਦੇ ਚਾਹੁੰਦੇ ਨੇ ਕਿ ਜਿੰਨੀਆਂ ਸਾਤੋਂ ਕੋਈ ਗਲਤੀਆਂ ਹੋਈਆਂ ਨੇ ਸ਼੍ਰੀ ਕਾਲ ਤਖਤ ਸਾਹਿਬ ਤੇ ਜਾ ਕੇ ਵੀ ਆਏ ਕਿ ਉੱਥੇ ਅਸੀਂ ਲਿਖ ਕੇ ਵੀ ਦੇ ਕੇ ਆਏ ਆ ਕਿ ਜੀ ਆਹ ਆ ਆ ਗਲਤੀਆਂ ਸਾਤੋਂ ਹੋਈਆਂ ਨੇ ਅਸੀਂ ਉਸ ਟਾਈਮ ਦੇ ਵਿੱਚ ਚੁੱਪ ਰਹੇ ਨਹੀਂ ਬੋਲੇ ਬੋਲਣਾ ਚਾਹਿੰਦਾ ਸੀ ਕੋਸ਼ ਗੱਲ ਦੀ ਅਸੀਂ ਖਿਮਾ ਚਾਹਸਨਾ ਮੰਗਣ ਦੇ ਵੀ ਲਏ ਅਸੀਂ ਵਿਦਨ ਪਾਰਟੀ ਕਹਿੰਦੇ ਵੀ ਰਹੇ ਹਾਂ ਏਨੀ ਗੱਲ ਕੇ ਨਹੀਂ ਤਕਰੀਬਨ 7-8 ਸਾਲ ਅਸੀਂ ਲਗਾਤਾਰ ਸਤਿ ਸ੍ਰੀ ਅਕਾਲ ਵੀਰ ਜੀ ਬਾਦਮੋਸ਼ੀ ਕਹਿੰਦੇ ਰਹੇ ਕਿ ਆਪਾਂ ਚਾਹੇ ਮਾਫੀ ਦੀ ਗੱਲ ਹੈ ਚਾਹੇ ਸ਼੍ਰੀ ਗੁਰਵੰਤ ਸਾਹਿਬ ਦੀ ਚੋਰੀ ਦੀ ਗੱਲ ਹੈ ਚਾਹੇ ਅੰਗ ਪਾੜਨ ਦੀ ਗੱਲ ਹੈ ਜਾਂ ਕੋਈ ਚਲਣ ਦੀ ਗੱਲ ਹੈ ਬਹੁਤ ਵੱਡੀਆਂ ਵੱਡੀਆਂ ਗਲਤੀਆਂ ਬਲੰਡਰ ਗਲਤੀਆਂ ਹੋਈਆਂ ਨੇ ਕਿ ਆਪਣੇ ਕੋ ਇੱਕੋ ਪਾਰਟੀ ਹੈ ਜਿਹਦੇ ਕੋ ਰਾਹ ਹੈਗਾ ਨਿਕਲਣ ਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਾਂ ਮਾਫੀ ਮੰਗ ਲਈਏ ਤੇ ਉਹਦੇ ਨਾਲ ਆਪਣੀ ਸਾਰੀ ਗੱਲ ਠੀਕ ਹੋ ਗਈ ਪਰ ਉਹ ਉਹਨਾਂ ਦੀ ਇੱਕ ਗੱਲ ਸੀ ਵੀ ਆਪਾਂ ਗਲਤੀ ਕੀਤੀ ਕੋਈ ਨਹੀਂ ਆਪਾਂ ਜਾ ਕੇ ਫਰਾਂਸਾਂ ਮਾਫੀ ਮੰਗ ਲਈ ਅਸੀਂ ਜਾ ਕੇ ਸਾਰਾ ਸ਼ੋਮਣੀ ਕਲ ਦਰ ਗਿਆ ਸੀਗਾ ਬਾਬਾ ਬਰਕਸਿੰਗ ਦੇ ਗੁਰਦੁਆਰਾ ਸਾਹਿਬ ਉਹ ਵੀ ਪਾਇਆ ਉੱਥੇ ਮਾਫੀ ਮੰਗੀ ਬਾਲ ਸਾਹਿਬ ਦੀ ਵਰਚੀ ਦੇ ਵੀ ਮਾਫੀ ਮੰਗੀ ਪਰ ਜੋ ਵਿਧਾਨਤ ਹੈ ਜੋ ਉਸ ਨਾਤ ਹੈ ਉਸ ਤੇ ਨਹੀਂ ਆ ਜਦੋਂ ਅਸੀਂ ਦੇਖਿਆ ਕਿ ਬਿਲਕੁਲ ਹੀ ਲੋਕ ਇਸ ਗੱਲ ਨੂੰ ਮੰਨਦੇ ਨੇ ਕਿ ਅਸੀਂ ਗਲਤੀ ਕੀਤੀ ਹੈ ਅਸੀਂ ਇਸ ਗੱਲ ਨੂੰ ਮੰਨਦੇ ਨਹੀਂ ਹਾਂ ਚਾਰ ਕੇ ਇਲੈਕਸ਼ਨ ਤਾਂ ਵੈਸੇ ਪੰਜ ਛੇ ਹੋ ਲੀਆਂ ਜੇ 17 ਇਲੈਕਸ਼ਨ ਗੱਲ ਕਰ ਲਈਏ ਏ 19 ਆਈ ਇਲੈਕਸ਼ਨ ਦੀ ਗੱਲ ਕਰ ਲਈ। ਫਿਰ 22 ਦੀ ਇਲੈਕਸ਼ਨ ਦੀ ਗੱਲ ਕਰਦੀ ਆ। ਥੋੜੀ ਬਾਈ ਇਲੈਕਸ਼ਨ ਹੋਈ ਐ ਸੰੂਰ ਵਾਲੀ। ਤੇ ਆ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਆ, ਇਹਦੇ ਵਿੱਚ ਸ਼ੋਮਨੀ ਕਾਲੀਦਲ ਦੀ ਜਵੰਤ ਜਲਤ ਹੋ। ਪਾਰਟੀ ਜਵੰਤਤਕ ਹੋ। ਜਵੰਤਤਕ ਪਹਿਲਾਂ ਵੀ ਹੋਈ ਸੀ ਇੱਕ ਵਾਰੀ। 89 ਦੇ ਵਿੱਚ ਜਦੋਂ ਸਿਮਟਰੀ ਮਾਨ ਨੇ ਇਲੈਕਸ਼ਨ ਲੜੀ। ਉਦੋਂ ਵੀ ਸ਼ੋਮਨੀ ਕਾਲੀਦਲ ਦੀ ਜਵੰਤਤਕ ਹੋ ਗਈ ਸੀ। ਪਰ ਉਦੋਂ ਪੰਥ ਦੀ ਵੋਟ ਪੰਥ ਨੂੰ ਚਲੀ ਗਈ ਸੀ। ਜਿਵੇਂ ਹੁਣ ਮਰਤਪਾਲ ਨੂੰ ਵੋਟਾਂ ਪਈਆਂ ਨੇ ਖਾਲਸਾ ਜੀ ਨੂੰ ਵੋਟਾਂ ਪਈਆਂ ਨੇ ਉਦੋਂ ਪੰਥ ਦੀ ਵੋਟ ਪੰਥ ਨੂੰ ਗਈ ਸੀ ਪਰ ਐਸਕੇ ਪੰਥ ਦੀ ਵੋਟ ਪੰਥ ਨੂੰ ਨਹੀਂ ਗਈ ਐਸਕੇ ਕਾਂਗਰਸੀਆਂ ਵੀ ਵਾਗੀ ਇਹ ਬੀਜੇਪੀ ਚ ਵੀ ਵਾਗੀ ਇਹ ਇਹ ਆਪ ਚੀਜ਼ ਆ ਸੋ ਇਹ ਬਹੁਤ ਮੱਲਾ ਢੰਗਾਈ ਨਾਲ ਸੋਚਣ ਵਾਲੀ ਗੱਲ ਹੈ ਤੇ ਅਸੀਂ ਕੋਈ ਰਾਹ ਫਿਰ ਦੇਖਿਆ ਕਿ ਵੀ ਹੁਣ ਇਦੋਂ ਬਿਨਾਂ ਰਾਹ ਕੋਈ ਨਹੀਂ ਵੀ ਜਾ ਕੇ ਜੇ ਫਲਾਨ ਸਾਹਿਬ ਨਹੀਂ ਜਾਂਦੇ ਹਨ ਤਾਂ ਫਿਰ ਆਪਾਂ ਆਪ ਚਲੇ ਜਾਈਏ ਕਿਸੇ ਟਾਈਮ ਦੇ ਵਿੱਚ ਗੱਲ ਹੁੰਦੀ ਸੀ ਆ ਰਾਜ ਦੀ ਗੱਲ ਤਾਂ ਆਪਾਂ ਹੁਣ ਕਰਨ ਲੱਗੇ ਆ ਅਜਿਹੇ ਪੁਰਾਣੇ ਬਜ਼ੁਰਗ ਨੇ ਇਹਨਾਂ ਦਾ ਜੀਅ ਹੀ ਦੇਖੀਆਂ ਨੇ ਮੋਰਚੇ ਲਾਏ ਨੇ ਪਰ ਜਿੱਥੇ ਸ਼ੋਮਨੀ ਕਲਦਲ ਦਾ ਪ੍ਰਧਾਨ ਬੋਲਦਾ ਸੀ ਉੱਥੇ ਦਿੱਲੀ ਹਲ ਜਾਂਦੀ ਸੀ ਸ਼ੋਮਨੀ ਕਮੇਟੀ ਦਾ ਪ੍ਰਧਾਨ ਬੋਲਦਾ ਸੀ ਉੱਥੇ ਦਿੱਲੀ ਹਲ ਜਾਂਦੀ ਸੀ ਅੱਜ ਕੋਈ ਗੱਲ ਸੁਣਨ ਨੂੰ ਵੀ ਤਿਆਰ ਹੈ ਨਹੀਂ ਤੇ ਇਹਦਾ ਮਤਲਬ ਕਿਤੇ ਨਾ ਕਿਤੇ ਖਰਾਬਤਾਈ ਆ ਕਲਦਲ ਪਿੱਛੇ ਚਲੇਗਾ ਸੋ ਉਹ ਮਨ ਬਣਾ ਕੇ ਅਸੀਂ ਮਨ ਬਣਾਇਆ ਕਿ ਅਪਾ ਸੀ ਕਲ ਤੱਕ ਜਾ ਕੇ ਤੇ ਸੰਤਾਂ ਦੀ ਵਰਸੀ ਜਿਨ੍ਹਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਪੰਜਾਬ ਦੇ ਲਈ ਪੰਜਾਬੀਆਂ ਦੇ ਲਈ ਅੱਜ ਜੇ ਦੇਖੀ ਨਾ ਪੰਜਾਬੀ ਕੋਈ ਕੱਲੇ ਪੰਜਾਬ ਜੀ ਨਹੀਂ ਸਾਡੀ ਦੁਨੀਆ ਦੇ ਵਿੱਚ ਹੀ ਵਸਦੇ ਨੇ ਤੇ ਸਾਰਿਆਂ ਦੇ ਲਈ ਉਹ ਤੇਜਾ ਵਿਦਰੋਹ ਤੁਸੀਂ ਅੱਜ ਤੱਕ ਤੇ ਮਾਫੀ ਮੰਗੀ ਇੱਕ ਮੀਟਿੰਗ ਕੀਤੀ ਮੀਟਿੰਗ ਤੋਂ ਬਾਅਦ ਸੁੱਨੇ ਸੋਡੇ ਮੇਨ ਅੱਗੋਂ ਨੂੰ ਸ਼੍ਰੋਮਣੀ ਅਕਾਲੀ ਦਰਸ ਤੋਂ ਘਟਦਾ ਅਗਲਾ ਕੀ ਸਟੈਪ ਹੈ ਦੇਖੋ ਉਹ ਸਾਨੂੰ ਪਹਿਲਾਂ ਪਤਾ ਸੀਗਾ ਇਹ ਕੋਈ ਨਵੀਂ ਗੱਲ ਨਹੀਂ ਹੈ ਸਾਨੂੰ ਪਤਾ ਸੀ ਕਿ ਸੱਜ ਵੀਰ ਸਿੰਘ ਬਾਲ ਜੋ ਉਹਨਾਂ ਦੀ ਸੁਹਾਏ ਮੈਂ ਉਹਨਾਂ ਨਾਲ ਦੋ ਤਿੰਨ ਵਾਰ ਗੱਲ ਕੀਤੀ ਸੀ ਪਹਿਲਾਂ ਕਿ ਵੀ ਇੱਥੇ ਆਪਾਂ ਕੈਂਡੀਡੇਟ ਅਨਾਉਂਸ ਕਰਦੇ ਆ ਆਪਾਂ ਕਟੋੜ ਤੂੰ ਜਿਹੜੇ ਮਰਜ਼ੀ ਕੈਂਡੀਡੇਟ ਅਨਾਉਂਸ ਕਰ ਦੇ ਕੋਈ ਫਰਕ ਨਹੀਂ ਹੈ ਤੇਰਾ ਮਨ ਬੜਿਆ ਹੋਇਆ ਪਰ ਤੂੰ ਦੋ ਬੰਦੇ ਆਪਣੇ ਨਾਲ ਬਿਠਾ ਲਾ ਬਿਠਾ ਕੇ ਉਹਦਾ ਅਨਾਉਂਸ ਕਰ ਦੇ ਉਹ ਕਹਿੰਦਾ ਮੈਂ ਤੁਰਾ ਹੀ ਨਹੀਂ ਹੁੰਦਾ ਮੈਂ ਜਿਸ ਦਿਨ ਆਦਾ ਮੈਂ ਉਹ ਤੇ ਅਨਾਉਂਸ ਕਰ ਦਿੰਦਾ ਮੈਂ ਰਹੀ ਨਹੀਂ ਸਕਦਾ ਸੋ ਸੁਆਦੀ ਗੱਲ ਬਣ ਜਾਂਦੀ ਆ ਵੀ ਸੁਆਹੀ ਜੀ ਕਿ ਵੀ ਸਾਡੇ ਕਹੇ ਜੋ ਨਹੀਂ ਮੰਨੇ 7-8 ਸਾਲ ਲਗਾਤਾਰ ਵਿਧਨ ਪਾਰਟੀ ਕਹਿੰਦੇ ਰਹੇ ਨਹੀਂ ਮੰਨੇ ਉਹ ਉਹਨੂੰ ਸ਼੍ਰੀ ਅਕਾਲ ਤਖਤ ਤੇ ਜਾ ਕੇ ਇਹਨੇ ਜਦੋਂ ਉਹਨੇ ਬੁਲਾਇਆ ਉਹ ਜਿਹੜਾ ਸਿਸਟਮ ਹੈ ਨਹੀਂ ਸੀ ਵਿੱਚ ਦੀ ਕੋਈ ਗੱਲਬਾਤ ਦਾ ਤਰੀਕਾ ਨਿਕਲ ਜਾਂਦਾ ਜਾਂ ਕੋਈ ਐਸਾ ਲੱਗਦਾ ਹੁੰਦਾ ਵੀ ਜੇ ਮੰਨ ਲਓ ਸ਼੍ਰੋਮਣੀ ਕਾਲਦਲ ਦਾ ਪ੍ਰਧਾਨ ਕੋਈ ਗੱਲ ਮੰਨਦਾ ਨਹੀਂ ਉਹਨੂੰ ਕਾਰਨ ਦਾ ਕੋਈ ਬੇਵਿਸ਼ਾਹੀ ਦਾ ਮਤਾਂ ਪੈ ਜਾਂਦਾ ਕੁਝ ਇਹਦਾ ਹੈ ਨਹੀਂ ਅਕਾਲੀ ਦਲ ਦੇ ਦੇਖੋ ਤਾਂ ਜਿਹੜੀ ਗੇਮ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਲਦਾ ਸਾਥ ਦੀ ਜੋ ਕਹਿ ਦੇਣਗੇ ਅਸੀਂ ਉਸੇ ਗੱਲ ਤੇ ਫੁੱਲਟਰਾਣਾ ਸਾਡੇ ਲਈ ਤਾਂ ਹੁਕਮ ਆਉਣ ਦਾ ਉਥੋਂ ਕੋਈ ਕਿੰਤੂ ਪ੍ਰੰਤੂ ਕੋਈ ਬੰਦਾ ਵੀ ਨਹੀਂ ਕਰ ਸਕਦਾ ਕੱਲੇ ਅਸੀਂ ਨਹੀਂ ਕਰ ਸਕਦੇ ਦੁਨੀਆ ਦੇ ਜਿੱਥੇ ਵੀ ਸਿੱਖ ਵਸਦਾ ਹੈ ਉੱਥੇ ਸ੍ਰੀ ਕਾਲਤਾ ਦਾ ਹੁਕਮ ਚੱਲਦਾ ਜੇਕਰ ਹੁਕਮ ਹੁੰਦਾ ਤਾਂ ਮੁਰਤੋਂ ਅਕਾਲੀ ਦਰ ਦੇ ਛੱਡੇ ਮਾ ਜੋ ਸਾਨੂੰ ਤਾਂ ਉਹ ਕਹਿ ਦੇਣਗੇ ਕਿ ਘਰੇ ਘਰੇ ਬੈਠਣਾ ਸੁਖਵੀਰ ਬਾਦਲ ਨਾਲ ਜਾਣਾ ਕਿਤੇ ਵੀ ਜਾਣਾ ਜੋ ਉਹਨਾਂ ਦਾ ਹੁਕਮ ਹੋਊ ਇਨ ਬਿਨ ਲਾਗੂ ਹੋਊਗਾ ਅਸੀਂ ਉਹ ਤੋਂ ਕਿੰਤੂ ਪ੍ਰੰਤੂ ਕਰੀ ਨਹੀਂ ਸਕਦੇ ਕੋਈ ਵੀ ਸ਼ਿਕ ਨਹੀਂ ਕਰਦਾ ਦੇਖੋ ਇਹ ਤਾਂ ਉਹ ਕਾਪਤਾ ਤਕਰੀਬਨ ਸੁਖਵੀਰ ਸਿੰਘ ਬਾਦਲ ਨਾਲ ਗਿਆ ਨੂੰ ਹੋ ਗਿਆ ਉੱਤੇ ਤੇ ਤੁਸੀਂ ਉਸ ਤੋਂ ਪਹਿਲਾਂ ਜਾ ਕੇ ਆਏ ਹੋ ਕਿੰਨਾ ਟਾਈਮ ਜੱਜਦਾਰ ਜੀ ਕਿੰਨਾ ਟਾਈਮ ਲੱਗਿਆ ਦੇਖੋ ਇਹ ਟਾਈਮ ਕਹਿਣਾ ਇਹ ਇਲਾਕਾ ਹੈ ਨਾ ਉੱਥੇ ਕੋਈ ਕਿੰਤੂ ਪ੍ਰੰਤੂ ਕਰਨਾ ਇਹ ਹੋ ਨਹੀਂ ਸਕਦਾ ਨਾ ਜੀ ਟਾਈਮ ਕੋ ਸਕਦੇ ਨਾ ਅਸੀਂ ਕਿੰਤੂ ਪ੍ਰੰਤੂ ਕਰ ਸਕਦੇ ਇਹ ਵੀ ਇਹ ਨਹੀਂ ਕਹਿ ਰਹੇ ਨੇ ਵੀ ਸਮਾਣੇ ਦੇ ਵਿੱਚ ਤੁਸੀਂ ਜਦੋਂ ਅਨਕੇ ਸ਼ਰਮਾ ਜੀ ਐਮਪੀ ਦੀ ਚੋਣ ਲੜ ਰਹੇ ਸੀ ਤੁਸੀਂ ਕੋਈ ਵਾਰ ਜਾ ਕੇ ਸਮਾਣੇ ਵਾਲਕੇ ਦੇ ਵਿੱਚ ਉਹਨਾਂ ਲਈ ਕੋਈ ਵੋਟ ਵਾਰੇ ਜਾ ਲੋਕਾਂ ਨੂੰ ਨਹੀਂ ਪ੍ਰੇਰਿਆ ਨਾ ਹੀ ਗਏ ਹੋ ਵੀ ਪ੍ਰਚਾਰ ਸਿੱਧੀ ਤੌਰ ਤੇ ਗਈ ਤੇ ਕਹਿੰਦੇ ਨਾ ਤੁਸੀਂ ਉੱਥੇ ਲੜਕਾਰ ਰਹੇ ਸੀ ਵੀ ਨਹੀਂ ਕੀਤੀ ਉਹਦੇ ਬਾਰੇ ਕੀ ਦੇਖੋ ਜਿੰਨਾ ਚਿਰ ਇਲੈਕਸ਼ਨ ਰਹੀ ਉਮਰਤ ਚਰਮਣੀ ਕਹਿੰਦੇ ਸੀ ਵੀ ਰਖੜਾ ਸਾਹਿਬ ਪੰਜ ਕਾਂਸੀ ਸ਼ਾਮ ਸਾਹਮਣੇ ਨੇ ਚਾਰ ਮੇਰੇ ਕੋਲ ਨੇ ਪੰਜ ਰਖੜਾ ਸਾਹਿਬ ਕੋਲ ਨੇ ਆਰ ਉਹਨਾਂ ਦੀ ਆਪਣੀ ਇਹ ਸੀਗੀ ਤੁਸੀਂ ਉਹਦੀ ਵੀਡੀਓ ਕੱਢ ਕੇ ਦੇਖੋ ਕਿ ਵੀ ਘੱਟੋ ਘੱਟ 70000 ਵੋਟ ਤੇ ਅਸੀਂ ਇਹ ਆ ਵੀ ਜਿੱਤ ਕੇ ਆਵਾਂਗੇ ਉੱਥੇ ਅਸੀਂ 34000 ਵੋਟ ਤੇ ਹਾਰ ਗਏ ਮੇਰੀ ਜਿਹੜੇ ਇਲੈਕਸ਼ਨਲ ਸਮਾਣੀ ਦੀ ਗੱਲ ਕਰ ਲਈਏ ਤਾਂ ਤਕਰੀਬਨ ਸਾਰੇ ਪ੍ਰਾਇਅ ਵਿੱਚ ਵੱਧ ਵੋਟ ਪਈ ਹੈ ਪਰਸੈਂਟ ਦੇ ਹਿਸਾਬ ਨਾਲ ਗੱਢ ਕੇ ਦੇਖ ਲੋ ਜੀ ਜਿਆਦਾ ਜਿਹੜੀ ਇੱਕ ਗੱਲ ਪਿੱਛੇ ਹੁਣ ਆ ਰਹੀ ਸੀਗੀ ਕਿ ਅਸੀਂ ਜਲਦੀ ਡੈਲੀਗੇਟਸ ਦਾ ਇੱਕ اجلاس ਲਾ ਕੇ ਨਵਾਂ ਪ੍ਰਧਾਨ ਚੁਣਿਆ ਜਾਊਗਾ ਉਹਦੇ ਸੰਬੰਧੀ ਕੀ ਪ੍ਰਕਿਰਿਆ ਰਹੂਗੀ ਜਔ ਮਤਲਬ ਜਦ ਜਿਆਦਾ ਕਾਲਤਾ ਸਾਹਿਬ ਦਾ ਬਿਆਨ ਉਸ ਤੋਂ ਆਉਣ ਤੋਂ ਬਾਅਦ ਹੋਊਗਾ ਉਹ ਤੋਂ ਬਾਅਦ ਹੀ ਮੇਰਾ ਕਹਿਣਾ ਹੂ ਵਾਕਿਆ ਕੀ ਸਮਝਾ ਦੇ ਪਤਾ ਇਸ ਗੱਲ ਦੀ ਕਿਉਂਕਿ ਧੀਰਜ ਸਾਹਿਬ ਸਾਡੇ ਸਰਪ੍ਰਸਤ ਨੇ ਪ੍ਰਧਾਨ ਵੀ ਨੇ ਤੇ ਉਹ ਉਹਨੇ ਫੈਸਲਾ ਲੈਣਾ ਜਦੋਂ ਹੀ ਫੈਸਲਾ ਲੈ ਲੈਣਗੇ ਅਸੀਂ 100% ਨਾਲ ਸਰਦਾਰ ਸਾਹਿਬ ਸਦਸਤ ਚੁਣੇ ਗਏ ਸੀ ਜੀ ਹੁਣੇ ਤੇ ਉਹਨਾਂ ਕੋਲੋਂ ਜਦ ਮਤਲਬ ਉਹਦੇ ਪਾਰਟੀ ਚੋਂ ਕੱਢਿਆ ਆਗੂਆਂ ਦੇ ਫੈਸਲੇ ਨੂੰ ਟਕਰਾਇਆ ਤਾਂ ਉਹਨਾਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾਇਆ ਗਿਆ ਦੇਖੋ ਇਹ ਗੱਲਾਂ ਤਾਂ ਸਾਨੂੰ ਪਹਿਲਾਂ ਪਤਾ ਪਹਿਲਾਂ ਪਤਾ ਸੀ ਸਾਨੂੰ ਸਾਨੂੰ ਪਤਾ ਵੀ ਕੀ ਫੈਸਲੇ ਹੋਣੇ ਨੇ ਉੱਥੋਂ ਜਿਹੜੇ ਉਹ ਬੋਲਦੇ ਨੇ ਉਥੇ ਅੱਜ ਤੁਸੀਂ ਆਮ ਦੇਖਦੇ ਹੋ ਗਰੇਵਾਲ ਸਾਹਿਬ ਬੋਲਦੇ ਨੇ ਭੁੰਦਰ ਸਾਹਿਬ ਬੋਲਦੇ ਨੇ ਕੀਮਾ ਸਾਹਿਬ ਬੋਲਦੇ ਨੇ ਕਿ ਜੀ ਹਾਰੇ ਹੋਏ ਉਹ ਕਰਦੇ ਨੇ ਜੀ ਜਿੱਤੇ ਸਾਨੂੰ ਉਹ ਕਰ ਕਰਦੇ ਨੇ ਉਹਨਾਂ ਨੂੰ ਪੁੱਛੋ ਵੀ ਗਰੇਵਾਲ ਸਾਹਿਬ ਕਹਿੰਦੇ ਜਿੱਤੇ ਨੇ 99 ਦੀ ਇਲੈਕਸ਼ਨ ਤੋਂ ਬਾਅਦ ਇੱਕ 97 ਲੱਖ ਜਿੱਤੇ ਸੀ ਉਹ ਉਹ ਪਹਿਲੀ ਇਲੈਕਸ਼ਨ ਸੀ ਪਾਰਟੀ ਦੀ ਇਲੈਕਸ਼ਨ ਸੀਗੀ ਤੌੜਾ ਸਾਹਿਬ ਨੂੰ ਸਪੈਸ਼ਲੀ ਬੀਜੇਪੀ ਆਇਆ ਕੋ ਦਿੱਲੀ ਜਾਣਾ ਪਿਆ ਸੀ ਉਹਦੇ ਇਲੈਕਸ਼ਨ ਤੇ ਉਤੋਂ ਬਾਅਦ ਦੇ ਵਿੱਚ ਕੋਈ ਕੋਈ ਇਲੈਕਸ਼ਨ ਜਿੱਤੇ ਨੇ ਉਹ ਬਾਕੀ ਦੇ ਲੋਕ ਕਿਹੜੇ ਜਿੱਤੇ ਉਹ ਇਹ ਦੱਸ ਦੇ ਵੀ ਅਸੀਂ ਹਾਲ ਇਲੈਕਸ਼ਨ ਜਿੱਤੇ ਆ ਸਾਡੀ ਤਾਂ ਅਸੀਂ 1 2 4 ਲੱਖ ਜਿੱਤੇ ਹੋਵਾਂਗੇ ਉਹ ਤਾਂ ਕੋਈ ਵੀ ਇਲੈਕਸ਼ਨ ਦੱਸ ਦੇ ਨਹੀਂ ਕੋਈ ਜਿੱਤੇ ਨੇ ਅਲੀਰ ਸਾਹਿਬ ਦੇ ਖਲਾਸਿਆਂ ਤੋਂ ਬਾਅਦ ਜ세ਦਾਰ ਕਾਲਸਾਤਨ ਤੁਹਾਡਾ ਕੋਈ رابطہ ਕਾਇਮ ਹੋਇਆ ਵੀ ਉਹਨਾਂ ਦੀ ਕੀ ਪ੍ਰਤੀਕਿਰਿਆ ਉਸ ਵਾਂਦੇ ਕੋਈ ਰਾਬਤਾ ਕਾਇਮ ਕਰ ਨਹੀਂ ਸਕਦਾ ਜ세ਦਾਰ ਸਾਹਿਬ ਨੇ ਉਹਨਾਂ ਦਾ ਤਾਂ ਹੁਕ ਨਾ ਅਸੀਂ ਇਸ ਕੱਲ ਦੇ ਹੱਕ ਤਾਂ ਵੀ ਜਦੋਂ ਸਾਨੂੰ ਕਹੀਏ ਵੀ ਫਲਾਣੇ ਨੇ ਆ ਬਿਆਨ ਦਿੱਤਾ ਫਲਾਣੇ ਨੇ ਬਿਆਨ ਦਿੱਤਾ ਜਿਹਦੇ ਦਾ ਸਾਲ ਦੀ ਗੱਲ ਹੈ ਤਾਂ ਸਾਡੇ ਲਈ ਇਲਾਹੀ ਹੁਕਮ ਹੈ ਅਸੀਂ ਤਾਂ ਰੱਬ ਮੰਨਦੇ ਆ ਪਰਮਾਤਮਾ ਮੰਨਦੇ ਆ ਕਿ ਜੋ ਵੀ ਹੁਕਮ ਨਾਮਾ ਜਾਰੀ ਕਰ ਦੇਣਗੇ ਤੇ ਉਹ ਅਸੀਂ ਇਨਮੇ ਲਾਗੂ ਕਰਾਂਗੇ ਉਹ ਤੋਂ ਸਾਡਾ ਸਰਬਜੀਤ ਖਾਲਸਾ ਬੋਲੇ ਇਕੱਠੇ ਇਕੱਠੇ ਆ ਕੇ ਉਹਦੇ ਵਿੱਚ ਸ਼ਮੂਲੀਅਤ ਕਰਾਂਗੇ ਦੇਖਾਂਗੇ ਦੇ ਕੋਈ ਪਾਰਟੀ ਫੈਸਲਾ ਕਰਨਾ ਇਕੱਠੇ ਫੈਲਾ ਬੈਠ ਕੇ ਫੈਸਲਾ ਕਰਦੇ ਦੋ ਪਹਿਲਾਂ ਵੀ ਦੋਏ ਲੱਗਦੇ ਨੇ ਪਹਿਲਾਂ ਵੀ ਦੋਏ ਲੱਗਦੇ ਨੇ ਦੋਏ ਇਹ ਰਹੇ ਉਹਨਾਂ ਵੱਲੋਂ ਨਵੇਂ ਕਾਲੀ ਦਲ ਦੀ ਗੱਡਨ ਦੀ ਆ ਰਹੀ ਹੈ ਜੀ ਅਮਰਪਤ ਸਿੰਘ ਤੇ ਮੋਹਨ ਸਰ ਜੀ ਸੁਨਾਖ ਕਾਲਸਾ ਵੱਲੋਂ ਇਹ ਕਾਲੀ ਦਲ ਦੇ ਨਾਮ ਦੇ ਟੀ ਨਵਾਂ ਪਾਰਟੀ ਦਾ ਹੋ ਕਰਾਂਗੇ